ਜਸਵੀਰ ਸਿੰਘ ਬਾਬਾ ਸੋਨੂ ਜੀ।
ਹਾਂਜੀ ਬਾਬਾ ਜੀ, ਨੰਦਿਆ ਕਿਹੜਾ ਇਲਾਕਾ ਪੈਂਦਾ ਜੀ?
ਇਹ ਕੋਟ ਮਿੱਤ ਸਿੰਘ ਜੀ, ਗਲੀ ਨੰਬਰ 2।
ਹਾਂਜੀ ਸਰ, ਅੱਜ ਜਿਹੜੀ ਅੱਗ ਦਾ ਕੀ ਕਾਰਨ ਹੈ ਜੀ?
ਇਹ ਅੱਗ ਦਾ ਕਾਰਨ ਇਹਦਾ ਇਹ ਦੇਖੋ ਜੀ, ਇਹ ਕੰਮ ਤੋਂ ਆਇਆ ਵਾ, ਰੋਟੀ ਰਾਟੀ ਬਣਾ ਕੇ ਪਕਾਉਣ ਲੱਗਾ ਵਾ ਤੇ ਜਿਹੜਾ ਸਿਲੰਡਰ ਅੱਜ ਇਹ ਲੈ ਕੇ ਆਇਆ ਨਾ, ਉਹ ਸਿਲੰਡਰ ਕਿਤੇ ਲੀਕ ਸੀ। ਸਿਲੰਡਰ ਲੀਕ ਹੋਣ ਕਾਰਨ ਜਿਹੜੀ ਅੰਦਰ ਅੱਗ ਜੋ ਵੀ ਇਹਨਾਂ ਦੇ ਅੰਦਰ ਫੈਲ ਗਈ ਆ ਤੇ ਦੋਵੇਂ ਭਰਾ ਮਸਾਂ ਭੱਜ ਕੇ ਬਾਹਰ ਨਿਕਲੇ ਆ। ਸਿਲੰਡਰ ਅੰਦਰ ਕੱਢਣ ਗਏ ਆ ਅਸੀਂ, ਪਰ ਓਨਾ ਚਿਰ ਨੂੰ ਸਿਲੰਡਰ ਨੂੰ ਸਾਰੇ ਨੂੰ ਅੱਗ ਲੱਗ ਚੁੱਕੀ ਸੀ। ਤੇ ਜਿਹੜਾ ਸਿਲੰਡਰ ਆ, ਕੋਈ ਵੀ ਜਿੰਨਾ ਦਾ ਵੀ ਕੰਪਨੀ ਦਾ ਸਿਲੰਡਰ ਆ ਨਾ ਇਹ, ਜਾਂ ਤੇ ਜਦੋਂ ਆਪਾਂ ਸਿਲੰਡਰ ਦੇਣ ਆਉਂਦੇ ਆ ਕਿਸੇ ਦੇ ਘਰ ਵੀ, ਹਰ ਕਿਸੇ ਦੇ ਘਰ ਹਰ ਕਿਸੇ ਨੂੰ ਆਪੋ ਆਪਣੀਆਂ ਜਾਨਾਂ ਪਿਆਰੀਆਂ। ਇਹ ਕੰਪਨੀ ਨੂੰ ਸਾਡੇ ਵੱਲੋਂ ਇਹ ਆ ਵੀ ਜਿੱਥੇ ਵੀ ਕੋਈ ਕੰਪਨੀ ਸਿਲੰਡਰ ਦੇ ਕੇ ਆਉਂਦੀ, ਇਹਨੂੰ ਪਹਿਲਾਂ ਚੈਕਿੰਗ ਕੀਤਾ ਜਾਵੇ ਵੀ ਸਿਲੰਡਰ ਲੀਕ ਤਾਂ ਨਹੀਂ ਆ। ਇਹ ਪੈਸੇ ਲੈਂਦੇ ਆ, ਸਿਲੰਡਰ ਦੇ ਕੇ ਸਿਲੰਡਰ ਖਾਲੀ ਲੈ ਜਾਂਦੇ ਆ। ਕੁੱਖ ਦੇ ਕੰਪਨੀ ਨੂੰ ਇਹ ਹੋਣਾ ਚਾਹੀਦਾ ਵੀ ਸਾਨੂੰ ਇਹ ਸਿਲੰਡਰ ਕਿਸੇ ਨੂੰ ਦੇਣ ਡੇ ਆ, ਕਿਸੇ ਦੀ ਜਾਨਾਂ ਕਿਸੇ ਅਗਾੜੀ ਜਾਨ ਦੇ ਕੋਈ ਬਣ ਜਾਵੇ, ਅਸੀਂ ਸਿਲੰਡਰ ਦੇ ਇਹਨਾਂ ਨੂੰ ਸਹੀ ਕਰਕੇ ਵੇਖ ਕੇ ਵੀ ਲੀਕ ਆ ਜਾਂ ਸਹੀ ਆ ਜਾਂ ਨਹੀਂ ਸਹੀ। ਹੁਣ ਇਹਦਾ ਨਾ ਮਾਂ ਵਾ ਸਿਰ 'ਤੇ, ਨਾ ਇਹਦੇ ਸਿਰ 'ਤੇ ਪਿਓ ਆ। ਇਹ ਇਕੱਲਾ ਹੀ ਦਿਹਾੜੀ ਦੱਬਾ ਲਾ ਕੇ ਤਾਂ ਆਪਣੇ ਇਹਨਾਂ ਨੇ ਬੈੱਡ ਨਵੇਂ ਲਏ ਸੀ 19,000 ਦੇ ਆ। ਹੁਣ ਇਹਨੇ ਅਲਮਾਰੀ ਲਈ ਜੇ, ਉਹ ਵੀ ਨਵੀਂ ਲਈ ਆ। ਥੋੜ੍ਹਾ ਥੋੜ੍ਹਾ ਕਰਕੇ ਸਮਾਨ ਕਿਸ਼ਤਾਂ 'ਤੇ ਲੈਣ ਡਿਆ ਸੀ। ਫਰਿੱਜ ਲਈ ਆ, ਇਨਵੇਟਰ ਲਿਆ, ਉਹ ਵੀ ਸੜ ਗਿਆ ਜੇ। ਸਭ ਕਿਸ਼ਤਾਂ ਦੇ ਸਮਾਨ ਇਹਨੇ ਗਰੀਬ ਨੇ ਲਿਆ ਕੇ ਲਿਆਂਦਾ ਹੀ ਆ ਤੇ ਸੜ ਗਿਆ, ਸਾਰਾ ਸਵਾਹ ਹੋ ਗਿਆ।
ਇਹਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਭਾਜੀ ਵੇਖੋ, ਇਹ ਤੇ ਐਸਟੀਮੇਟ ਅਸੀਂ ਤਾਂ ਇਹੋ ਕਹਿ ਸਕਦੇ ਹਾਂ ਵੀ ਲੱਖ 1.5 ਲੱਖ ਦਾ ਵੀ ਹੋ ਸਕਦਾ। ਹੁਣ ਅੰਦਰ ਇਹਨਾਂ ਦੇ ਰਜਿਸਟਰੀ ਵਗੈਰਾ ਵੀ ਮੇਰੇ ਖਿਆਲ ਉਹ ਵੀ ਸੜ ਗਈ ਹੈ ਜਾਪਦੀ, ਜੋ ਹੋਰ ਵੀ ਦਸਤਾਵੇਜ਼ ਕਾਗਜ਼ ਸੀ ਉਹ ਵੀ ਇਹਦੇ ਸੜ ਗਏ। ਹੁਣ ਆਹ ਤੁਹਾਡੇ ਕੋਲ ਵੀਡੀਓ ਪਈਆਂ ਹੀ ਆ ਵੀ ਕਿੱਥੋਂ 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 ਸਮਾਨ ਇਹਨਾਂ ਦਾ ਸੜਿਆ। ਹੁਣ ਇਹ ਗਰੀਬ ਕਿੱਧਰ ਨੂੰ ਜਾਵੇ? ਕਿਹੜਾ ਸਰਕਾਰ ਇਹਦੀ ਹੱਲ ਕਰਦੀ ਆ ਉਹਦੇ ਹੁਣ ਸਰਕਾਰ ਕੋਈ ਆਵੇ ਤੇ ਉਹੀ ਆਣ ਕੇ ਹੱਲ ਕਰ ਸਕਦੀ ਇਹਦਾ ਗਰੀਬ ਦਾ ਵੀ। ਹੁਣ ਇਹ ਵੇਖਿਆ ਜਾਊਗਾ ਵੀ ਮਹੱਲਾ ਸਾਰਾ ਨਾਲ ਆ ਕੋਟਮੇ ਸਿੰਘ ਦਾ, ਵੀ ਕਿਹੜਾ ਇਹਦੀ ਸਰਕਾਰ ਹੱਲ ਕਰਦੀ ਆ। ਜੇ ਇਹਦੇ ਮੰਨਦੇ ਆ ਵੀ ਕੋਈ ਸਰਕਾਰ ਹੱਲ ਕਰਦੀ ਆ ਜਾਂ ਕੋਈ ਇੱਥੋਂ ਦਾ ਜਿਹੜਾ ਕੋਈ ਕਾਉਂਸਲਰ ਆ ਜਾਂ ਕੋਈ ਇੱਥੋਂ ਦਾ ਅਫਸਰ ਬਣਿਆ ਕੋਈ, ਉਹ ਇਹਦਾ ਹੱਲ ਕਰਦਾ, ਫਿਰ ਤੇ ਅਸੀਂ ਆਖਾਂਗੇ ਵੀ ਚਲੋ ਸਰਕਾਰ ਜਿਹੜੀ ਆ ਅੰਮ੍ਰਿਤਸਰ ਦਾ, ਆਪਣੇ ਪੰਜਾਬ ਦਾ ਕੋਈ ਗਰੀਬ ਦਾ ਸੋਚਦੀ ਆ। ਵੱਡਿਆਂ ਵੱਡਿਆਂ ਲੋਕਾਂ ਦੇ ਤੇ ਵਾਅਦੇ ਸਹੀ ਹੋ ਜਾਂਦੀਆਂ, ਗੱਲਾਂ ਸਹੀ ਹੋ ਜਾਂਦੀਆਂ। ਵੇਖਦੇ ਵੀ ਅੱਜ ਇਸ ਗਰੀਬ ਦਾ ਕੋਈ ਸਰਕਾਰ ਹੱਲ ਕਰਦੀ ਆ ਕਿ ਨਹੀਂ ਹੱਲ ਕਰਦੀ। ਇਹ ਮਹੱਲਾ ਜਿੰਨਾ ਵੀ ਆ ਗਲੀ ਨੰਬਰ 2 ਦਾ ਇਹਦੇ ਨਾਲ ਆ। ਜੋ ਵੀ ਇਸ ਗਰੀਬ ਦਾ ਅਸੀਂ ਹੱਲ ਕਰਾਉਣਾ ਚਾਹੁੰਦੇ ਹਾਂ ਵੀ ਜੇ ਤੇ ਕਰਦੇ ਕੋਈ ਸਰਕਾਰ, ਤੇ ਅਸੀਂ ਇਹਨਾਂ ਸਰਕਾਰ ਦੇ ਧੰਨਵਾਦ ਹੋਵਾਂਗੇ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਵੇਖੋ ਜੀ, ਗਰੀਬ ਆਦਮੀ ਆ, ਜੇ ਇਹਦੇ ਹੱਲ ਕੀਤਾ ਜਾਵੇ ਤੇ ਅਸੀਂ ਇਹੋ ਹੀ ਆ ਵੀ ਬਹੁਤ ਵੱਡਾ ਸਰਕਾਰ ਦਾ ਯੋਗਦਾਨ ਹੋਊਗਾ ਜੇ ਕੋਈ ਵੀ ਇਹਦਾ ਗਰੀਬ ਦਾ ਹੱਲ ਕਰਦੇ। ਹੁਣ ਦਿਹਾੜੀ ਦੱਪੇ ਵਾਲਾ ਬੰਦਾ ਏ, ਸਾਰਾ ਕੁਝ ਉਹਦੇ ਚੁਬਾਰੇ ਦਾ ਸੜ ਗਿਆ ਵਾ।
ਅੱਜ ਇਹਦੇ ਸੌਣ ਦਾ ਵੀ ਕੋਈ ਬੈੱਡ ਵੀ ਨਹੀਂ ਜੇ ਹੈਗਾ, ਨਾ ਕੋਈ ਮੰਜਾ, ਨਾ ਕੋਈ ਬਿਸਤਰਾ, ਸਾਰਾ ਕੁਝ ਸੁੜ ਕੇ ਸੁਆਹ ਹੋ ਗਿਆ ਗਰੀਬ ਦਾ। ਹੁਣ ਨਵੇਂ ਸਿਰਿਓਂ ਇਹ ਦੁਬਾਰਾ ਲਿਆਊਗਾ, ਇਹ ਲਿਆਊਗਾ ਕਿੱਥੋਂ? ਰੋਟੀ ਖਾਣ ਜੋਗਾ ਤਾਂ ਆਟਾ ਨਹੀਂ, ਆਟਾ ਵੀ ਜਾ ਕੇ ਵੇਖ ਲਓ, ਡਰਮੀ ਖਾਲੀ ਇਹਦੀ। ਦੱਸੋ ਜੀ ਹੋਰ ਜੀ।
ਏਜੰਸੀ ਵਾਲੇ ਦੀ।
ਜਿਹੜੀ ਆ ਏਜੰਸੀ ਵਾਲਿਆਂ ਦੀ ਆ, ਹੋਰ ਕਿਸੇ ਦੀ ਗਲਤੀ ਨਹੀਂ ਜੇ ਹੈਗੀ। ਅਸੀਂ ਤਾਂ ਇਹੋ ਕਹਾਂਗੇ ਵੀ ਜਿਹਦੇ ਘਰ ਸਿਲੰਡਰ ਇਹ ਪਹੁੰਚਦਾ ਵਾ, ਉਹਨੂੰ ਸਿਲੰਡਰ ਨੂੰ ਚੈਕਿੰਗ ਕਰਕੇ ਦਿੱਤਾ ਜਾਵੇ।